ਦੋਸਤੋ, ਇੱਕ ਗੀਤ ਸੀ ਲਿਖਿਆ ਹੋਇਆ, ਰਿਕਾਰਡ ਤਾਂ ਨਹੀਂ ਕਰਵਾਇਆ ਗਿਆ। ਪਰਦੇਸੀ ਬੰਦੇ ਦੀ ਆਵਾਜ਼, ਬਹੁਤ ਪੁਰਾਣਾ ਲਿਖਿਆ ਹੋਇਆ ਗੀਤ ਹੈ ਇਹ। ਕਹਿੰਦਾ, ਉਹੀ ਕੱਚੀ ਸੀ ਕੰਧੋਲੀ, ਉਹੀ ਕੱਚੀ ਸੀ ਕੰਧੋਲੀ ਤੇ ਸੀ ਵਿੱਚ ਮੋਘੇ ਗਲੀਆਂ, ਸੰਨਾ ਲੱਸੀ ਦਾ ਪਿਆ ਸੀ ਤੇ ਗਵਾਰੇ ਦੀਆਂ ਫਲੀਆਂ। ਉਹੀ ਕੱਚੀ ਸੀ ਕੰਧੋਲੀ ਤੇ ਵਿੱਚ ਮੋਘੇ ਗਲੀਆਂ, ਤੌਲਾ ਲੱਸੀ ਦਾ ਪਿਆ ਸੀ, ਉਹੀ ਗਵਾਰੇ ਦੀਆਂ ਫਲੀਆਂ। ਕਹਿੰਦਾ, ਆਪ ਹਾਲੋਂ ਸੀ ਬੇਹਾਲ ਮੈਨੂੰ ਝੱਲੇ ਪੱਖੀਆਂ, ਆਪ ਹਾਲੋਂ ਸੀ ਬੇਹਾਲ ਮੈਨੂੰ ਝੱਲੇ ਪੱਖੀਆਂ, ਰੋਟੀ ਸੁਪਨੇ 'ਚ ਖਾ ਕੇ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਰੋਟੀ ਸੁਪਨੇ 'ਚ ਖਾਧੀ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਕਹਿੰਦਾ, ਗੂੜ੍ਹੀ ਨੀਂਦਰ ਸੀ ਸੌਂਦੇ ਸੁਣ ਤੇਰੀ ਲੰਮੀ ਬਾਤ, ਇੱਥੇ ਪਤਾ ਵੀ ਨਾ ਲੱਗੇ ਕਦੋਂ ਦਿਨ ਕਦੋਂ ਰਾਤ। ਗੂੜ੍ਹੀ ਨੀਂਦਰ ਸੀ ਸੌਂਦੇ ਮਾਏ ਤੇਰੀ ਸੁਣ ਬਾਤ, ਇੱਥੇ ਪਤਾ ਵੀ ਨਾ ਲੱਗੇ ਕਦੋਂ ਦਿਨ ਕਦੋਂ ਰਾਤ। ਕਹਿੰਦਾ, ਵੀਹ ਵੀਹ ਘੰਟੇ ਕਰਾਂ ਜੋਬ ਰਹਿਣ ਅੱਖਾਂ ਅੱਕੀਆਂ, ਰੋਟੀ ਸੁਪਨੇ 'ਚ ਖਾ ਕੇ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਰੋਟੀ ਸੁਪਨੇ 'ਚ ਖਾਧੀ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਕਹਿੰਦਾ, ਬੁੱਢੇ ਬਾਪ ਤਾਈਂ ਆਖੀਂ ਭੋਰਾ ਚਿੱਤ ਨਾ ਡੁਲਾਵੇ, ਨਾਲ ਹੌਸਲੇ ਸਰੀਕੇ ਵਿੱਚੋਂ ਭੈਣ ਛੋਟੀ ਵਿਆਹਵੇ। ਕਹਿੰਦਾ, ਬੁੱਢੇ ਬਾਪ ਤਾਈਂ ਆਖੀਂ ਭੋਰਾ ਚਿੱਤ ਨਾ ਡੁਲਾਵੇ, ਨਾਲ ਹੌਸਲੇ ਸਰੀਕੇ ਵਿੱਚੋਂ ਭੈਣ ਛੋਟੀ ਵਿਆਹਵੇ। ਸਾਰੀ ਚੱਕ ਦੂੰ ਗਰੀਬੀ ਬਹੁਤ ਭੁੱਖਾਂ ਕੱਟੀਆਂ, ਰੋਟੀ ਸੁਪਨੇ 'ਚ ਖਾਧੀ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਰੋਟੀ ਸੁਪਨੇ 'ਚ ਖਾਧੀ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਕਹਿੰਦਾ, ਸਾਲਾ ਜੁਗ ਜੁਗ ਜੀਵੇ ਰਾਜੂ ਪੈਰ ਜਿਹਨੇ ਲਾਏ, ਸਾਲਾ ਜੁਗ ਜੁਗ ਜੀਵੇ ਰਾਜੂ ਪੈਰ ਮੇਰੇ ਲਾਏ, ਚੰਗਾ ਕੱਟਦਾ ਮੈਂ ਫੋਨ ਛੇਤੀ ਮਿਲੂੰ ਹੰਢਿਆਏ। ਮਾਂ ਮੈਂ ਕੱਟਦਾ ਨਹੀਂ ਫੋਨ ਛੇਤੀ ਮਿਲੂੰ ਹੰਢਿਆਏ, ਨਾਲੇ ਪੂੰਝ ਅੱਖਾਂ ਚੁੰਨੀ 'ਚ ਲੁਕੋ ਜੋ ਰੱਖੀਆਂ, ਰੋਟੀ ਸੁਪਨੇ 'ਚ ਖਾ ਕੇ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਰੋਟੀ ਸੁਪਨੇ 'ਚ ਖਾਧੀ ਤੇਰੇ ਹੱਥ ਦੀ ਮੈਂ ਛਮ ਛਮ ਰੋਈਆਂ ਅੱਖੀਆਂ। ਦੋਸਤੋ, ਇਹ ਬਹੁਤ ਪੁਰਾਣਾ ਗੀਤ ਲਿਖਿਆ ਹੋਇਆ ਸੀ ਮੇਰਾ, ਪਹਿਲਾਂ ਮੈਂ ਬਣਾ ਕੇ ਵੀ ਇੱਦਾਂ ਹੀ ਪਾਇਆ ਸੀਗਾ ਫੋਟੋਆਂ ਲਾ ਕੇ। ਜੇ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ। ਇਹ ਨਾ ਬਸ ਲਿਖਣਾ ਗਾਉਣਾ ਇੱਕ ਛੋਟਾ ਜਿਹਾ ਤੁਹਾਡੇ ਯਾਰ ਦੋਸਤ ਵੀਰ ਦਾ ਕਹਿ ਲਓ ਸ਼ੌਂਕ ਆ, ਜੋ ਆਪਾਂ ਚਲੋ ਰਿਕਾਰਡ ਨਹੀਂ ਕਰਵਾਏ ਗਏ ਗੀਤ, ਮੈਂ ਵੈਸੇ ਹੀ ਪਾ ਦਿੰਦਾ ਹੁੰਦਾ ਗਾ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you, ਧੰਨਵਾਦ।